ਹੈਲੋ ਜੀ, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਇੱਥੇ ਮੈਂ ਕਿਚਨ 'ਚ ਸੀਗੀ, ਬਹੁਤ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਅੱਗ ਪਈ, ਤੁਸੀਂ ਅੱਗੇ ਅੱਗੇ ਦੇਖਿਓ। ਆਹ ਦੇਖੋ, ਕੜਾਹੀ ਨੂੰ ਨਾ ਬਹੁਤ ਜ਼ਿਆਦਾ ਅੱਗ ਪਈ। ਮੈਂ ਕੋਲ ਬਿਲਕੁਲ ਖੜ੍ਹੀ ਸੀ, ਇੰਨਾ ਸ਼ੁਕਰ ਮੈਂ ਇੱਕਦਮ 'ਚ ਪਿੱਛੇ ਹੋ ਗਈ ਤੇ ਇੱਕਦਮ 'ਚ ਉੱਪਰ ਉੱਪਰ ਨੂੰ ਹੈ ਨਾ ਅੱਗ ਦਾ ਗੋਲਾ ਜਿਹਾ ਉੱਪਰ ਨੂੰ ਆਇਆ। ਗੱਲ ਇਹ ਹੋਈ ਕਿ ਮੈਂ ਇਹ ਕੜਾਹੀ 'ਚ ਤੇਲ ਪਾਇਆ ਸੀ, ਮੈਂ ਹੈ ਨਾ ਇੱਧਰ ਗੱਲਾਂ ਕਰਨ ਲੱਗ ਪਈ ਮੰਮੀ ਆਪਣੀ ਨਾਲ, ਮਤਲਬ ਸੱਸ ਨਾਲ, ਅਤੇ ਉਹ ਕੜਾਹੀ 'ਚ ਤੇਲ ਪਤਾ ਨਹੀਂ ਕਿਹੜੇ ਵੇਲੇ ਗਰਮ ਹੋ ਗਿਆ ਅਤੇ ਗਰਮ ਜਦੋਂ ਕੜਾਹੀ 'ਚ ਤੇਲ ਹੋਇਆ ਅਤੇ ਮੈਂ ਗੈਸ ਤਾਂ ਵੈਸੇ ਬੰਦ ਕਰ ਦਿੱਤਾ ਸੀ, ਬਹੁਤ ਜ਼ਿਆਦਾ ਹੀ ਗਰਮ ਹੋ ਗਿਆ ਸੀ। ਗੈਸ ਬੰਦ ਕਰਕੇ ਇੱਦਾਂ ਕੋਲ ਹੀ ਖੜ੍ਹੀ ਸੀ ਅਜੇ, ਮੈਂ ਕਿਹਾ ਚੱਲ ਕੜਛੀ ਨਾਲ ਤੇਲ ਨੂੰ ਥੋੜ੍ਹਾ ਠੰਡਾ ਕਰਦੀ, ਹਿਲਾਉਂਦੀ, ਇੰਨੇ 'ਚ ਅੱਗ ਪੈ ਗਈ ਅਤੇ ਇੰਨਾ ਸ਼ੁਕਰ ਬਚਾਅ ਹੋ ਗਿਆ, ਨਹੀਂ ਤਾਂ ਪਤਾ ਨਹੀਂ ਅੱਜ ਕੀ ਹੋ ਜਾਂਦਾ। ਇੱਕਦਮ 'ਚ ਹੀ ਉੱਪਰ ਨੂੰ ਅੱਗ ਪਈ। ਚਲੋ ਸਾਈਂ ਜੀ ਦੀ ਮਿਹਰ ਸੀ, ਕਿਰਪਾ ਸੀਗੀ, ਬਚਾਅ ਹੋ ਗਿਆ। ਅਤੇ ਮੈਂ ਬਣਾਏ ਅੱਜ ਆਲੂ ਮਟਰ। ਆਲੂ ਮਟਰ ਹੀ ਬਣਾਉਣੇ ਸੀਗੇ। ਮੈਂ ਦੂਸਰੀ ਕੜਾਹੀ ਫਿਰ ਮੈਂ ਲਈ, ਉਹ ਤਾਂ ਕੜਾਹੀ ਬਿਲਕੁਲ ਕਾਲੀ ਹੋ ਗਈ ਸੀਗੀ, ਬਿਲਕੁਲ ਕਾਲੀ। ਬੜੀ ਮੁਸ਼ਕਲ ਨਾਲ ਮੈਂ ਧੋਤੀ ਉਹ ਕੜਾਹੀ। ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਮੈਂ ਨਹੀਂ ਧੋਂਦੀ, ਛੱਡ ਪਰੇ, ਹੋਰ ਲੈ ਲੂੰਗੀ, ਬਟ ਫਿਰ ਮੈਂ ਕਿਹਾ ਨਹੀਂ, ਇੰਨੀ ਨਵੀਂ ਕੜਾਹੀ ਹੈ ਮੇਰੀ, ਮੈਂ ਇੱਦਾਂ ਥੋੜ੍ਹੀ ਇਹਨੂੰ ਜਾਣ ਦਊਂਗੀ, ਇਹਨੂੰ ਵੋਸ਼ ਹੀ ਕਰਦੀ ਹਾਂ ਚੰਗੀ ਤਰ੍ਹਾਂ। ਸਬਜ਼ੀ ਵਗੈਰਾ ਬਣਾ ਲਈ ਆ। ਫਿਰ ਮੈਂ ਇੱਥੇ ਬਣਾਉਣ ਲੱਗੀ ਸੀ ਧਨੀਏ ਅਤੇ ਹਰੇ ਪੁਦੀਨੇ ਦੀ ਚਟਨੀ, ਹਰੇ ਧਨੀਏ ਦੀ ਅਤੇ ਪੁਦੀਨੇ ਦੀ ਚਟਨੀ। ਅਤੇ ਮੈਂ ਆਪਣਾ ਬਸ ਪਿਆਜ਼ ਕੱਟ ਲਏ। ਪਿਆਜ਼ ਨੂੰ ਪਹਿਲਾਂ ਮੈਂ ਮਿਕਸੀ, ਕਿਉਂਕਿ ਮਿਕਸੀ ਜਿਹੜੀ ਚਟਨੀ ਵਾਲਾ ਜਾਰ ਆ ਨਾ, ਇਹ ਥੋੜ੍ਹਾ ਛੋਟਾ ਆ, ਅਤੇ ਇਸ ਲਈ ਮੈਂ ਇਹ 'ਚ ਨਾ ਥੋੜ੍ਹਾ ਥੋੜ੍ਹਾ ਪਾ ਕੇ ਪੀਸ ਰਹੀ ਹਾਂ ਸਾਰਾ ਸਮਾਨ। ਚਟਨੀ ਮੈਂ ਦੋ ਤਿੰਨ ਵਾਰੀ ਬਣਾ ਚੁੱਕੀ ਹਾਂ ਔਰ ਚਟਨੀ ਇੰਨੀ ਟੇਸਟੀ ਬਣਦੀ ਨਾ, ਬਹੁਤ ਜ਼ਿਆਦਾ ਹੀ ਵਧੀਆ ਲੱਗਦੀ ਆ। ਅਤੇ ਮੈਂ ਪਹਿਲਾਂ ਨਾ ਫਿਲਹਾਲ ਮੈਂ ਪਿਆਜ਼ ਕੱਟੇ, ਪਿਆਜ਼ ਨੂੰ ਪਹਿਲਾਂ ਮੈਂ ਮਿਕਸੀ 'ਚ ਕਰੂੰਗੀ। ਜ਼ਿਆਦਾ ਨਹੀਂ ਮੈਂ ਮਤਲਬ ਜ਼ਿਆਦਾ ਪੇਸਟ ਨਹੀਂ ਬਣਾਉਂਦੀ, ਥੋੜ੍ਹਾ ਜਿਹਾ ਹੀ ਕਰਦੀ ਹਾਂ, ਪਰ ਫਿਰ ਵੀ ਥੋੜ੍ਹਾ ਜਿਹਾ ਪੇਸਟ ਬਣ ਹੀ ਜਾਂਦਾ ਹੈ, ਪਰ ਇੰਨਾ ਵੀ ਨਹੀਂ ਮੈਂ ਪੂਰਾ ਮਤਲਬ ਪੂਰਾ ਪਤਲਾ ਕਰਦੀ ਉਹਨੂੰ, ਬਸ ਥੋੜ੍ਹਾ ਦਰਦਰਾ ਦਰਦਰਾ ਜਿਹਾ ਰੱਖਣਾ। ਅਤੇ ਚਟਨੀ ਇਹ 'ਚ ਮੈਂ ਪਿਆਜ਼ ਮੈਂ ਪਾ ਲਏ ਆ। ਹੁਣ ਪਿਆਜ਼ ਨੂੰ ਮੈਂ ਕੱਢ ਕੇ ਫਿਰ ਦੁਬਾਰਾ ਜਿਹੜੇ ਪਿਆਜ਼ ਥੋੜ੍ਹੇ ਜਿਹੇ ਉਹ ਪਾਉਂਗੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਇਹ ਜਾਰ ਨਾ ਜਿਹੜਾ ਇਹ ਜੱਗ ਆ ਇਹਦਾ ਬਿਲਕੁਲ ਛੋਟਾ ਆ, ਅਤੇ ਇਸ ਲਈ ਮੈਂ ਨਾ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਪਾਉਂਦੀ। ਇੱਕ ਇਹਦਾ ਢੱਕਣ ਆ ਜਿਹੜਾ ਉਹ ਬਿਲਕੁਲ ਟੁੱਟ ਗਿਆ ਆ, ਉਹ ਮੈਂ ਅਗਲੇ ਦਿਨ ਮਤਲਬ ਕੱਲ੍ਹ ਫਿਰ ਮੈਂ ਇਹਨੂੰ ਦੇ ਕੇ ਆਉਂਗੀ, ਢੱਕਣ ਇਹਦਾ ਚੇਂਜ ਕਰਵਾਉਣਾ। ਜਿੱਥੋਂ ਅਸੀਂ ਮਸ਼ੀਨ ਮਿਕਸਰ ਲਿਆ ਨਾ, ਉੱਥੋਂ ਹੀ ਮੈਂ ਚੇਂਜ ਕਰਵਾਉਂਗੀ ਢੱਕਣ ਇਹਦਾ। ਬਾਕੀਆਂ ਦੇ ਢੱਕਣ ਬਿਲਕੁਲ ਸਹੀ ਹੈ, ਪਤਾ ਨਹੀਂ ਇਹਦਾ ਕਿੱਦਾਂ ਟੁੱਟ ਗਿਆ। ਉੱਪਰੋਂ ਫਿਰ ਖੁੱਲ੍ਹਦਾ ਬੜੀ ਮੁਸ਼ਕਲ ਨਾਲ ਖੁੱਲ੍ਹਦਾ, ਹੌਲੀ ਹੌਲੀ ਨਾ ਖੋਲ੍ਹਣੇ ਪੈਂਦਾ ਆ।
ਤੇ ਮੈਂ ਫਿਰ ਹੁਣ ਦੂਸਰੀ ਵਾਰੀ ਜਿਹੜੇ ਹੁਣ ਪਹਿਲੇ ਪਿਆਜ਼ ਮੈਂ ਉਹਦਾ ਉਹ ਬਣਾ ਕੇ ਮਿਕਸੀ 'ਚ ਗ੍ਰੈਂਡ ਕਰਕੇ, ਤੇ ਹੁਣ ਮੈਂ ਇਹ ਵਾਲੇ ਪਿਆਜ਼ ਪਾ ਦੂੰਗੀ। ਮਤਲਬ ਇਹਨਾਂ ਨੂੰ ਸਾਰਿਆਂ ਨੂੰ ਮੈਂ ਨਾ ਨਾਲ ਨਾਲ ਹਰੀ ਮਿਰਚ ਵੀ ਪਾ ਰਹੀ ਹਾਂ, ਕਿਉਂਕਿ ਐਨ ਚੰਗੀ ਤਰ੍ਹਾਂ ਨਾ ਮਿਰਚ ਵੀ ਮਿਕਸ ਹੋ ਜਾਵੇ। ਤੇ ਖੱਟੀ ਮਿੱਠੀ ਚਟਨੀ ਬਣੀ ਸੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਬਹੁਤ ਜ਼ਿਆਦਾ। ਟਮਾਟਰ ਵੀ ਪਾਏ, ਟਮਾਟਰ ਕਰਕੇ ਨਾ ਖੱਟੀ ਮਿੱਠੀ ਚਟਨੀ ਵਧੀਆ ਲੱਗਦੀ ਸੀ। ਤੇ ਪਹਿਲਾਂ ਮੈਂ ਪਿਆਜ਼ ਨੂੰ ਪੀਸੂੰਗੀ, ਫਿਰ ਉਸ ਤੋਂ ਬਾਅਦ ਟਮਾਟਰ, ਫਿਰ ਉਸ ਤੋਂ ਬਾਅਦ ਹਰੀਆ ਧਨੀਆ ਤੇ ਹਰਾ ਪੁਦੀਨਾ, ਇਹਨਾਂ ਨੂੰ ਕਰੂੰਗੀ। ਬਸ ਟਮਾਟਰ ਦੀ ਵਾਰੀ ਆ ਗਈ, ਹੁਣ ਮੈਂ ਟਮਾਟਰਾਂ ਨੂੰ ਪੀਸ ਲੂੰਗੀ। ਇੱਕ ਨਾ ਮੈਂ ਬਰਤਨ 'ਚ ਰੱਖੀ ਜਾਂਦੀ ਸਮਾਨ ਕੱਢ ਕੱਢ ਕੇ, ਮਤਲਬ ਕਿ ਪਾਈ ਜਾਂਦੀ ਹਾਂ। ਤੇ ਬਾਹਰ ਤੁਸੀਂ ਦੇਖ ਰਹੇ ਹੋਵੋਗੇ ਹਨੇਰਾ ਹੋ ਗਿਆ ਆ। ਹਨੇਰਾ ਇੱਦਾਂ ਨਾ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਦਿਨ ਛੋਟੇ ਆ, ਥੋੜ੍ਹਾ ਜਲਦੀ ਹੋ ਜਾਂਦਾ ਹਨੇਰਾ ਨਾ। ਤੇ ਇਸ ਲਈ ਫਿਰ ਮੈਂ ਟਾਈਮ ਤਾਂ ਵੈਸੇ ਅਜੇ ਕੁਛ ਨਹੀਂ ਹੋਇਆ, 7, 7:30 ਦਾ ਹੀ ਟਾਈਮ ਆ ਤੇ ਹਨੇਰਾ ਫਿਰ ਵੀ ਇੰਨਾ ਹੋ ਗਿਆ ਆ। ਤੇ ਸਬਜ਼ੀ ਵਗੈਰਾ ਤਾਂ ਮੈਂ ਪਹਿਲਾਂ ਬਣਾ ਕੇ ਰੱਖ ਲਈ ਸੀ। ਰੋਟੀ ਮੇਰੀ ਨਾ ਹਿੰਮਤ ਨਹੀਂ ਸੀਗੀ ਬਣਾਉਣ ਦੀ, ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਗਈ ਸੀ। ਦੇਖੋ ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ। ਪਹਿਲਾਂ ਤਾਂ ਨਾ ਦੇਖੋ ਉਹ ਕੜਾਹੀ ਨੂੰ ਅੱਗ ਪੈ ਗਈ, ਫਿਰ ਮੈਂ ਕੜਾਹੀ ਨੂੰ ਅੱਧਾ ਘੰਟਾ ਲੱਗੀ ਰਹੀ ਧੋਣ ਲਈ, ਮਤਲਬ ਉਹਨੂੰ ਬਹੁਤ ਟਾਈਮ ਲੱਗਿਆ। ਫਿਰ ਮੈਂ ਸਬਜ਼ੀ ਬਣਾਈ, ਮਤਲਬ ਮੇਰੀ ਹਿੰਮਤ ਨਹੀਂ ਸੀਗੀ। ਫਿਰ ਇਹਦੇ ਪਾਪਾ ਕਹਿੰਦੇ ਕੋਈ ਨਹੀਂ, ਮੈਂ ਨਾ ਰੋਟੀ ਬਾਹਰੋਂ ਲੈ ਆਊਂਗਾ। ਤੇ ਫਿਰ ਸਬਜ਼ੀ ਬਣਾ ਲਈ ਸੀ, ਚਟਨੀ ਬਣਾ ਲਈ ਸੀ, ਰੋਟੀ ਅਸੀਂ ਬਾਹਰੋਂ ਹੀ ਮੰਗਵਾ ਲਈ ਸੀ, ਕਿਉਂਕਿ ਹਿੰਮਤ ਬਿਲਕੁਲ ਨਹੀਂ ਸੀਗੀ, ਬਿਲਕੁਲ ਵੀ ਜਿਹਨੂੰ ਕਹਿ ਲਓ ਨਾ ਹੈ ਨਹੀਂ ਸੀ ਹਿੰਮਤ ਖੜ੍ਹਨ ਦੀ। ਤੇ ਤੁਸੀਂ ਹੈ ਨਾ ਨਾਲੇ ਮੇਰੇ ਵਲੋਗ ਨੂੰ ਵੱਧ ਤੋਂ ਵੱਧ ਦੇਖੋ ਵੀਡੀਓ ਮੇਰੇ ਨੂੰ, ਤੇ ਤੁਹਾਡੀ ਸਪੋਰਟ ਬਿਨਾਂ ਮੈਂ ਕੁਛ ਨਹੀਂ ਕਰ ਸਕਦੀ। ਬਾਕੀ ਅੱਗੇ ਅੱਗੇ ਮੇਰੇ ਵਲੋਗ ਜਿੱਦਾਂ ਆਉਂਦੇ ਰਹੂੰਗੇ ਤੇ ਵਧੀਆ ਆਉਂਗੇ, ਤੁਹਾਨੂੰ ਸਰਪ੍ਰਾਈਜ਼ ਮਿਲੂਗਾ, ਕੁਛ ਸਰਪ੍ਰਾਈਜ਼ ਦੇਣਾ ਵੀ ਆ ਮੈਂ। ਤੇ ਬਾਕੀ ਇੱਦਾਂ ਪਿਆਰ ਦਿੰਦੇ ਰਹੋ ਤੇ ਲਾਈਕ ਜ਼ਰੂਰ ਕਰਿਆ ਕਰੋ ਔਰ ਕਮੈਂਟ ਵੀ, ਕਮੈਂਟ 'ਚ ਜ਼ਰੂਰ ਲਿਖਿਆ ਕਰੋ ਅਗਰ ਕੋਈ ਮਿਸਟੇਕ ਹੈ ਮੇਰੇ ਵੀਡੀਓ 'ਚ, ਕੁਛ ਵੀ ਪ੍ਰੋਬਲਮ ਆ ਤੇ ਮੈਨੂੰ ਜ਼ਰੂਰ ਦੱਸੋ, ਕਿਉਂਕਿ ਮੈਨੂੰ ਹੈ ਨਾ ਇੰਨੀ ਨੌਲੇਜ ਨਹੀਂ ਹੈਗੀ ਵੀਡੀਓ ਵਗੈਰਾ ਹਜੇ ਬਣਾਉਣ ਦੀ। ਮੈਨੂੰ ਇੰਨੀ ਬਿਲਕੁਲ ਵੀ ਨੌਲੇਜ ਨਹੀਂ, ਇੰਨੀ ਕਿ ਬਿਲਕੁਲ ਵੀ ਨਹੀਂ ਨੌਲੇਜ ਹੈਗੀ। ਜਿੱਦਾਂ ਦੀ ਬਣਦੀ ਆ ਮੈਂ ਬਸ ਬਣਾ ਕੇ ਅਪਲੋਡ ਕਰ ਦਿੰਦੀ ਹਾਂ, ਕਿਉਂਕਿ ਦੇਖੋ ਇੱਕ ਤਾਂ ਹੁੰਦਾ ਐਕਸਪੀਰੀਅੰਸ, ਉਹ ਮੈਨੂੰ ਬਿਲਕੁਲ ਹੈ ਨਹੀਂ। ਕਈਆਂ ਨੂੰ ਐਕਸਪੀਰੀਅੰਸ ਹੁੰਦਾ ਕਿੱਦਾਂ ਬਣਾਉਣੀ। ਹੌਲੀ ਹੌਲੀ ਦੇਖੋ ਜਿੱਦਾਂ ਮੈਂ ਹੌਲੀ ਹੌਲੀ ਬਣਾਉਂਦੀ ਰਹੂੰਗੀ, ਮੈਂ ਹੌਲੀ ਹੌਲੀ ਸਿੱਖੂੰਗੀ ਸਭ ਕੁਛ। ਇੱਦਾਂ ਇੱਕਦਮ 'ਚ ਹੀ ਜੇ ਮੈਂ ਕਹਾਂ ਮੈਂ ਸਿੱਖਣ ਬਹਿ ਜਾਂ ਮੈਂ ਇੱਕਦਮ 'ਚ ਹੀ, ਤਾਂ ਇੱਦਾਂ ਸਿੱਖ ਨਹੀਂ ਸਕਦੀ ਨਾ ਕੁਛ ਵੀ, ਟਾਈਮ ਲੱਗਦਾ ਇਹ ਚੀਜ਼ਾਂ ਨੂੰ। ਤੇ ਮੈਂ ਕੋਸ਼ਿਸ਼ ਵੈਸੇ ਪੂਰੀ ਕਰਦੀ ਹਾਂ ਕਿ ਮੇਰੀ ਵੀਡੀਓ ਵਧੀਆ ਆਉਣ, ਤੇ ਫਿਰ ਵੀ ਥੋੜ੍ਹੀ ਮੋਟੀ ਮਿਸਟੇਕ ਹੋ ਹੀ ਜਾਂਦੀ ਆ। ਤੇ ਲਓ ਜੀ ਦੇਖੋ ਮੇਰੀ ਚਟਨੀ ਬਣ ਕੇ ਹੋ ਗਈ ਹੈ ਰੈਡੀ। ਹੁਣ ਮੈਂ ਇਹਦੇ ਵਿੱਚ ਪਾਉਂਗੀ ਮਸਾਲੇ ਜੋ ਜੋ ਮੈਂ ਪਾਣੇ ਆ। ਫਿਲਹਾਲ ਤਾਂ ਮੈਂ ਇਹਨੂੰ ਹੈ ਨਾ ਪੀਸ ਲਿਆ ਸਾਰੇ ਸਮਾਨ ਨੂੰ। ਤੇ ਇਹ ਹੈਗਾ ਆਮਚੂਰ ਪਾਊਡਰ। ਇਹ ਵੀ ਜ਼ਰੂਰ ਤੁਸੀਂ ਅਗਰ ਬਣਾਉਣਾ ਚਾਹੁੰਦੇ ਹੋ ਇੱਦਾਂ ਦੀ ਚਟਨੀ ਤੇ ਆਮਚੂਰ ਪਾਊਡਰ ਜ਼ਰੂਰ ਟਰਾਈ ਕਰਿਓ, ਪਾਇਓ। ਇੰਨਾ ਖੱਟ ਮਿੱਠਾ ਨਾ, ਖੱਟ ਮਿੱਠਾ ਜਿਹਾ ਟੇਸਟ ਆਉਂਦਾ, ਵਧੀਆ ਲੱਗਦਾ। ਤੇ ਮੈਂ ਇਹ 'ਚ ਪਾਇਆ ਜਿਹੜਾ ਨੋਰਮਲ ਨਮਕ ਹੁੰਦਾ ਉਹ ਔਰ ਕਾਲਾ ਨਮਕ, ਇਹ ਪਾਤਾ, ਦੋਨੋਂ ਪਾਤੇ, ਕਿਉਂਕਿ ਜੋ ਬਲੈਕ ਨਮਕ ਹੁੰਦਾ ਇਹ ਵਾਲਾ, ਇਹਦਾ ਤਾਂ ਆਪਣਾ ਅਲੱਗ ਹੀ ਟੇਸਟ ਹੁੰਦਾ ਨਾ। ਤੇ ਮਸਾਲੇ ਪਾਤੇ ਜਿਹੜੇ ਜਿਹੜੇ ਮੈਂ ਪਾਣੇ ਸੀ। ਧਨੀਆ ਪਾਊਡਰ ਸੀਗਾ, ਜੀਰਾ ਪਾਊਡਰ ਸੀ, ਇਹ ਦੋਨੋਂ ਮਸਾਲੇ ਇਹ ਪਾਤੇ। ਤੇ ਜਿਹੜਾ ਜੀਰਾ ਸੀ ਨਾ, ਉਹ ਮੈਂ ਉਹਦੇ ਵਿੱਚ ਹੀ ਮਿਕਸ, ਜਦੋਂ ਮੈਂ ਪੁਦੀਨਾ ਧਨੀਆ ਪਾਇਆ ਨਾ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਧਨੀਆ, ਉਹ ਜੀਰਾ ਪਾਤਾ ਸੀ, ਉਹਦੇ ਵਿੱਚ ਹੀ ਮਿਕਸ ਹੋ ਗਿਆ ਸੀ। ਬਸ ਹੁਣ ਮੈਂ ਇਹਦੇ ਵਿੱਚ ਪਾਇਆ ਆਮਚੂਰ ਪਾਊਡਰ ਵੀ ਪਾ ਦੂੰਗੀ ਤੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਨਾ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਤੇ ਤੁਸੀਂ ਦੇਖੋ, ਚਟਨੀ ਦਾ ਕਲਰ ਹੀ ਇੰਨਾ ਪਿਆਰਾ ਆ ਰਿਹਾ। ਤੇ ਮੈਂ ਟਮਾਟਰ ਵੀ ਪਾਏ ਆ ਤੇ ਟਮਾਟਰ ਨਾਲ ਤਾਂ ਹੋਰ ਵਧੀਆ ਲੱਗ ਗਈ ਸੀ ਚਟਨੀ। ਥੋੜ੍ਹੀ ਜਿਹੀ ਅਗਰ ਤੁਸੀਂ ਚਾਹੋ ਚੀਨੀ ਪਾ ਸਕਦੇ ਹੋ। ਅਗਰ ਤੁਹਾਨੂੰ ਕਰਾਰੀ ਚਟਨੀ ਚਾਹੀਦੀ ਤਾਂ ਚੀਨੀ ਤੁਸੀਂ ਬਿਲਕੁਲ ਨਾ ਪਾਓ, ਅਗਰ ਤੁਹਾਨੂੰ ਖੱਟੀ ਮਿੱਠੀ ਚਾਹੀਦੀ, ਥੋੜ੍ਹੀ ਜਿਹੀ ਚੀਨੀ ਪਾ ਸਕਦੇ ਹੋ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Bye bye.